ਵਾਹਿਗੁਰੂ ਜੀਓ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਧੰਨ ਜੀਉ ਤਹ ਕੋ ਜਗ ਮਾਹਿ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੇ। ਦੇਹ ਨਿਤ ਨਾ ਨਿਤ ਰਹੇ, ਜਸ ਨਾਵ ਚੜੇ ਭਵ ਸਾਗਰ ਤਾਰੇ। ਧੀਰਜ ਧਾਮ ਬਣਾਏ ਇਹ ਤਨ, ਬੁੱਧ ਸਿਉ ਦੀਪਕ ਜਿਉ ਉਜਿਆਰੇ। ਗਿਆਨੇ ਕੀ ਬਡੜੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਬੁਹਾਰੇ। ਜਬ ਆਵ ਕੀ ਔਦ ਨਿਧਾਨ ਬਣੇ, ਜਬ ਆਵ ਕੀ ਔਦ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦਸਾਂ ਪਾਤਸ਼ਾਹਾਂ ਕੇ ਆਤਮ ਸਰੂਪ, ਜਗਤ ਦੀ ਜੋਤ, ਹਾਜ਼ਰ ਹਜੂਰ, ਸਭ ਕਲਾ ਭਰਪੂਰ, ਚੌਰ ਛਤਰ ਕਿਰਪਾ ਦੇ ਮਾਲਕ, ਸ਼ਬਦ ਅਵਤਾਰ, ਗਰੀਬ ਨਵਾਜ ਸਾਹਿਬ ਪੰਥ ਵਾਲੀ ਸਤਿਗੁਰੂ ਸਾਹਿਬ ਜੀ, ਸਾਰੇ ਸੰਸਾਰ ਦਾ ਭਲਾ ਕਰਨ ਵਾਲੇ ਮਹਾਰਾਜ, ਸਾਡੇ ਦੁੱਖਾਂ ਭਰੇ ਪਾਪਾਂ ਭਰੇ ਬੇੜੇ ਨੂੰ ਪਾਰ ਲਾਉਣ ਵਾਲੇ ਸਮਰੱਥ ਸਤਿਗੁਰੂ ਗਰੀਬ ਨਵਾਜ ਸਾਹਿਬ, ਦਾਤਾ ਸਤਿਗੁਰੂ ਸਾਹਿਬ ਜੀ ਦਾ ਖਾਲਸਾ ਪੰਥ, ਜਿਹੜਾ ਵੱਡੇ ਵੱਡੇ ਘੱਲੂਘਾਰਿਆਂ ਵਿੱਚ ਦੀ ਗੁਜ਼ਰਿਆ ਅਤੇ ਦਾਤਾ ਸਤਿਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ, ਅੰਮ੍ਰਿਤ ਦੀ ਸ਼ਕਤੀ ਦਾ ਸਦਕਾ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਤੇ ਖਾਲਸਾ ਪੰਥ ਨੇ ਹਰ ਵਕਤ ਹਰ ਕਸਵੱਟੀ ਨੂੰ, ਹਰ ਚੁਣੌਤੀ ਨੂੰ ਚੜ੍ਹਦੀ ਕਲਾ ਵਿੱਚ ਸੇਹਾ। ਇਸੇ ਪ੍ਰਕਾਰ ਹੀ ਕੌਮ ਦੇ ਉੱਪਰ ਤਿੰਨ ਵੱਡੇ ਘੱਲੂਘਾਰੇ ਵਾਪਰੇ, ਜਿਨ੍ਹਾਂ ਵਿੱਚ 1746 ਦਾ ਘੱਲੂਘਾਰਾ ਆਇਆ ਕਾਹਨੇਵਾਲ ਦੀ ਸੰਭ, ਜਿਹੜਾ ਗੁਰਦਾਸਪੁਰ ਇਲਾਕੇ ਵਿੱਚ ਵਾਪਰਿਆ। ਉਸ ਤੋਂ ਬਾਅਦ ਆ 1762 ਦਾ ਕੁੱਪਰਹੇੜੀ, ਜਿਹੜਾ ਇਹ ਕੁੱਪਰਹੇੜੀ ਦਾ ਇਲਾਕਾ ਹੈ, ਲੁਧਿਆਣੇ ਦੇ ਲਾਗੇ ਆ, ਥੋੜ੍ਹਾ ਦੂਰ, ਤੇ ਮਲੇਰਕੋਟਲੇ ਇਲਾਕੇ ਦੇ ਵਿੱਚ ਇਹ ਕੁੱਪਰ ਹੇੜੀ ਪੈਂਦਾ ਹੈ। ਕੁੱਪਰ ਤਾਂ ਹੇੜੀ ਦੋ ਪਿੰਡ ਆ, ਇਕੱਠਾ ਕਰਕੇ ਬੋਲਦੇ ਆ। ਇਸ ਇਲਾਕੇ ਵਿੱਚ ਵਾਪਰਿਆ, ਜਿਹਦਾ ਆਪਾਂ ਅੱਜ ਜ਼ਿਕਰ ਕਰਨਾ ਹੈ। ਇੱਕ ਫਿਰ ਸਾਕਾ ਨੀਲਾ ਤਾਰਾ ਕਰਕੇ ਜਾਣਿਆ ਜਾਂਦਾ ਹੈ, ਜੋ 1984 ਵਿੱਚ ਵਾਪਰਿਆ। ਵੈਸੇ ਘੱਲੂਘਾਰੇ ਦਾ ਅਰਥ ਪਤਾ ਕੀ ਹੁੰਦਾ ਹੈ? ਘੱਲੂਘਾਰੇ ਦਾ ਅਰਥ ਹੁੰਦਾ ਤਬਾਹੀ, ਸਰਬਨਾਸ਼, ਕਿਸੇ ਕੌਮ ਦਾ ਸਰਬਨਾਸ਼ ਕਰਨਾ, ਉਸ ਕੌਮ ਨੂੰ ਖਤਮ ਕਰਨਾ ਸਦਾ ਸਦਾ ਵਾਸਤੇ, ਉਹਨੂੰ ਕਿਹਾ ਜਾਂਦਾ ਤਬਾਹੀ। ਭਾਈ ਕਾਹਨ ਸਿੰਘ ਨਾਭਾ ਹੁਣਾਂ ਨੇ ਮਹਾਨ ਕੋਸ਼ ਵਿੱਚ ਇਹਦੇ ਅਰਥ ਕੀਤੇ ਆ, ਸਰਬਨਾਸ਼, ਤਬਾਹੀ, ਇਸ ਪ੍ਰਕਾਰ ਦੇ ਅਰਥ ਇਹਦੇ ਮਿਲਦੇ ਆ ਘੱਲੂਘਾਰੇ ਦੇ। ਇਸ ਘੱਲੂਘਾਰੇ ਦਾ ਕਾਰਨ ਕੀ ਵਾਪਰਿਆ, ਇਸ ਤੋਂ ਪਹਿਲਾਂ ਦੋ ਚੀਜ਼ਾਂ ਕਹੀਆਂ ਵਿਸ਼ੇਸ਼ ਕਰਕੇ ਦੱਸ ਦੇਣੀਆਂ ਚਾਹੁੰਦਾ ਕਿ ਜਦੋਂ ਤੋਂ ਕੌਮ ਸਤਿਗੁਰੂ ਸਾਹਿਬ ਜੀ ਨੇ ਪੰਥ ਸਾਜਿਆ ਆ, ਇਸ ਪੰਥ ਦੀ, ਇਸ ਖਾਲਸਾ ਪੰਥ ਦੀ ਲੜਾਈ ਕੋਈ ਜਰ ਜੋਰੂ ਤੇ ਜ਼ਮੀਨ ਦੀ ਨਹੀਂ ਆ। ਜਦੋਂ ਕਿ ਬਹੁਤ ਸਾਰੇ ਇਤਿਹਾਸ ਵਿੱਚ ਝਾਤੀਆਂ ਮਾਰ ਕੇ ਦੇਖੀਏ, ਇਤਿਹਾਸ ਦੇ ਝਰੋਖੇ ਵਿੱਚ ਆਪਾਂ ਘੋਖਦੇ ਹਾਂ ਤਾਂ ਆਪਾਂ ਨੂੰ ਇਹ ਪ੍ਰਾਪਤ ਹੁੰਦਾ ਆ ਕਿ ਬਹੁਤ ਸਾਰੀਆਂ ਲੜਾਈਆਂ ਉਹ ਜਰ ਜੋਰੂ ਜ਼ਮੀਨ ਦੀਆਂ ਹੀ ਹੁੰਦੀਆਂ। ਉਹ ਤਾਂ ਜਾਂ ਤਾਂ ਫਿਰ ਜ਼ਮੀਨ ਦੀ ਲੜਾਈ ਹੋਊਗੀ, ਜਾਂ ਉਹ ਇਸਤਰੀ ਦੀ ਹੋਊਗੀ, ਜਾਂ ਕੋਈ ਧਨ ਪ੍ਰਾਪਤ ਕਰਨ ਦੀ ਹੋਊਗੀ। ਇਸ ਤੋਂ ਵੱਧ ਕੇ ਸਾਨੂੰ ਹੋਰ ਕਿਸੇ ਵੀ ਇਤਿਹਾਸ ਵਿੱਚ ਕਿਸੇ ਪ੍ਰਕਾਰ ਦਾ ਵੀ ਕੋਈ ਜਿਹੜਾ ਯੁੱਧ ਆ ਉਹ ਨਜ਼ਰ ਨਹੀਂ ਆਉਂਦਾ। ਪਰ ਖਾਲਸੇ ਨੇ ਆਪਣਾ ਖੂਨ ਡੋਲ੍ਹਿਆ ਆ ਗਰੀਬਾਂ ਵਾਸਤੇ, ਮਜ਼ਲੂਮਾਂ ਵਾਸਤੇ, ਕਿਉਂਕਿ ਗਰੀਬਾਂ ਲਈ, ਦੀਨ ਵਾਸਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾਅਰਾ ਮਾਰਿਆ। ਜੇ ਨਾਅਰਾ ਮਾਰਿਆ ਤਾਂ ਫਿਰ ਉਹਦਾ ਮੁੱਲ ਤਾਂ ਤਾਰਨਾ ਪਵੇਗਾ ਹੀ। ਉਦੋਂ ਵੀ ਤਾਰਿਆ ਤੇ ਅੱਜ ਤੱਕ ਇਹ ਜਿਹੜੀ ਕੌਮ ਆ ਤਾਰ ਰਹੀ ਆ, ਕਿੰਨਾ ਹੋਰ ਤਾਰਨਾ ਪਵੇਗਾ ਇਸ ਬਾਰੇ ਸਤਿਗੁਰੂ ਆਪ ਜਾਣਦੇ ਹਨ। ਪਰ ਇਹ ਖਾਲਸੇ ਦੀ ਲੜਾਈ ਕੋਈ ਜਰ ਜੋਰੂ ਜ਼ਮੀਨ ਦੀ ਨਹੀਂ ਸੀ। ਖਾਲਸੇ ਦੀ ਲੜਾਈ ਤਾਂ ਅਣਖ ਤੇ ਗੈਰਤ ਦੀ ਸੀ, ਇਸ ਪ੍ਰਕਾਰ ਆਜ਼ਾਦੀ ਦੀ ਸੀਗੀ। ਜਿਹੜੇ ਰਾਈਟ ਲੋਕਾਂ ਕੋਲੋਂ ਖੋਹ ਲਏ ਗਏ ਸੀਗੇ, ਉਹਨਾਂ ਨੂੰ ਦਿਵਾਉਣ ਵਾਸਤੇ ਤੇ ਸੰਸਾਰ ਤੇ ਇਸ ਪ੍ਰਕਾਰ ਆਜ਼ਾਦੀ ਦੀ ਲੜਾਈ ਅਣਖ ਤੇ ਗੈਰਤ ਦੀ ਸੀ, ਜਿਹਨੂੰ ਜ਼ਾਲਮ ਇਹ ਦੇਖਣਾ ਨਹੀਂ ਸੀ ਚਾਹੁੰਦਾ। ਇਸ ਪ੍ਰਕਾਰ ਇਹ ਸਾਰਾ ਕਾਰਨ ਵਾਪਰਦਾ ਕਿ ਘੱਲੂਘਾਰੇ ਦਾ ਕਾਰਨ ਕੀ ਬਣਿਆ ਕਿ 1761 ਵਿੱਚ ਪੰਜ ਹਮਲੇ ਕਰ ਚੁੱਕਾ ਹੈ ਅਬਦਾਲੀ। 1739 ਤੋਂ ਲੈ ਕੇ 45 ਤੱਕ ਨਾਦਰ ਸ਼ਾਹ ਆਉਂਦਾ ਆਪਣੇ ਹਿੰਦੁਸਤਾਨ 'ਚ ਤੇ ਥੋੜ੍ਹੇ ਜਿਹੇ ਬੰਦੇ ਲੈ ਕੇ ਉਹ ਹਿੰਦੁਸਤਾਨ ਨੂੰ ਲੁੱਟਦਾ ਰਿਹਾ ਲੰਬੇ ਲੰਬੇ ਸਮੇਂ ਤੋਂ। ਸਾਰਾ ਉਹ ਜਿਹੜੇ ਮੰਦਰ ਇੱਧਰ ਸਾਰਾ ਹਿੰਦੁਸਤਾਨ ਦਾ ਭਰਮਣ ਕਰਕੇ ਬਹੁਤ ਜਿਨ੍ਹਾਂ ਨੂੰ ਕਈ ਸੌ ਸਾਲ ਲੱਗੇ ਮੰਦਰਾਂ ਨੂੰ ਬਣਾਉਂਦਿਆਂ, ਉਹਨਾਂ ਨੂੰ ਉਹਨੇ ਬੰਬ ਲਾ ਲਾ ਕੇ ਉਡਾ ਦਿੱਤਾ ਸੀਗਾ ਤੇ ਸੋਨਾ ਚਾਂਦੀ ਜਿੰਨਾ ਸਾਰਾ ਲੁੱਟ ਕੇ ਲੈ ਗਿਆ। ਕੇਵਲ ਸੋਨਾ ਚਾਂਦੀ ਤੱਕ ਸੀਮਿਤ ਨਹੀਂ ਸੀ ਹੁੰਦੇ ਇਹ ਜ਼ਾਲਮ, ਫਿਰ ਉੱਥੋਂ ਦੀਆਂ ਬਹੂ ਬੇਟੀਆਂ ਨੂੰ ਵੀ ਲੈ ਕੇ ਜਾਂਦੇ ਸੀਗੇ ਗੁਲਾਮ ਬਣਾ ਕੇ, ਫਿਰ ਉਹਨਾਂ ਨੂੰ ਜਾ ਕੇ ਅੱਗੇ ਮੰਡੀਆਂ 'ਚ ਵੇਚਦੇ ਸਨ, ਅੱਗੇ ਇਸ ਤਰ੍ਹਾਂ ਉਹਨਾਂ ਨੂੰ ਗੁਲਾਮ ਬਣਾ ਕੇ ਵੇਚ ਦਿੰਦੇ ਸੀਗੇ। ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਰਿਹਾ ਸਾਡੇ ਦੇਸ਼ ਵਿੱਚ। ਪੰਜ ਹਮਲੇ ਕਰ ਚੁੱਕਾ ਆ ਅਬਦਾਲੀ। 1761 ਦਾ ਪਾਣੀਪਤ ਦੀ ਲੜਾਈ ਇਹਦੀ ਮਰਹੱਟਿਆਂ ਨਾਲ ਹੋਈ। ਮਰਹੱਟੇ ਦਾ ਅਰਥ ਹੁੰਦਾ ਮਰ ਕੇ ਪਿੱਛੇ ਹਟਣ ਵਾਲੇ। ਬਹੁਤ ਵੱਡੀ ਕੌਮ ਮੰਨੀ ਗਈ ਇਹ, ਬੜੇ ਲੜਾਕੂ ਤੇ ਯੋਧੇ ਮੰਨੇ ਗਏ। ਪਰ ਇਹਦਾ ਜੰਗੀ ਤਜਰਬਾ ਬਹੁਤ ਸੀ ਅਬਦਾਲੀ ਦਾ। ਇਹਨੇ ਐਸੀ ਮਾਰ ਮਾਰੀ ਮਰਹੱਟਿਆਂ ਨੂੰ, ਲੱਖ ਤੋਂ ਉੱਪਰ ਮਰਹੱਟੇ ਜਿਹੜੇ ਆ ਉਹ ਸ਼ਹੀਦ ਹੋਏ ਔਰ ਬਹੁਤ ਸਾਰੇ ਲੋਕ ਮਾਰੇ ਗਏ ਵਿਚਾਰੇ, ਤੇ ਬਹੁਤ ਸਾਰੇ ਉਹਨਾਂ ਦੀਆਂ ਬਹੂ ਬੇਟੀਆਂ, ਉਹਨਾਂ ਦਾ ਧਨ ਮਾਲ ਸੁਭਾਵ ਸਾਰਾ ਇਹ ਲੁੱਟ ਕੇ ਲਾਹੌਰ ਵੱਲ ਨੂੰ ਵਧਿਆ। ਔਰ ਲਾਹੌਰ ਇਹਨੇ ਜਾ ਕੇ ਬੜਾ ਵੱਡਾ ਜਸ਼ਨ ਕੀਤਾ ਔਰ ਜਸ਼ਨ ਵਿੱਚ ਇਹਨੇ ਕਿਹਾ ਕਿ ਆਪਣੇ ਜਰਨੈਲਾਂ ਨੂੰ ਕਿ ਮੈਂ ਤੁਹਾਨੂੰ ਆਪਣੇ ਤਜਰਬੇ ਚੋਂ ਗੱਲ ਦੱਸਣੀ ਚਾਹੁੰਦਾ ਹਾਂ, ਉਹ ਇਹ ਹੈ ਕਿ ਜਿਹੜੇ ਮਰਹੱਟੇ ਨੇ, ਅੱਜ ਮੈਂ ਇਹਨਾਂ ਨੂੰ ਇੰਨਾ ਮਾਰਿਆ ਹੈ ਕਿ ਹੋ ਸਕਦਾ ਹੈ ਇਹਨਾਂ ਦੇ ਪੁੱਤ ਪੋਤਰੇ ਵੀ ਮੇਰੇ ਬਰਾਬਰ ਤੇ ਨਹੀਂ ਖਲੋ ਸਕਦੇ। ਮੇਰੇ ਪੁੱਤ ਪੋਤਰਿਆਂ ਦੇ ਬਰਾਬਰ ਵੀ ਇਹ ਹੁਣ ਮੇਰੇ ਨਾਲ ਪੁਰਸ਼ਾਰਥ ਜੰਗ ਨਹੀਂ ਕਰ ਸਕਦੇ। ਇਸ ਦੀ ਖੁਸ਼ੀ ਮਨਾਈ, ਪਰ ਇਹਨੂੰ ਝੁਨਾ ਨਹੀਂ ਪਾਰ ਕਰਨ ਦਿੱਤਾ। ਗੁਰੂ ਕੇ ਖਾਲਸੇ ਨੇ ਇਹਦੇ ਨਾਲ ਟੱਕਰ ਲਈ। ਜਿੰਨਾ ਕੁ ਹੋ ਸਕਿਆ ਧਨ, ਸੁਭਾਵ, ਮਾਲ ਗੁਰੂ ਕੇ ਸਿੱਖਾਂ ਨੇ ਛੁਡਵਾਇਆ ਔਰ ਕੁਛ ਨੂੰ ਲੁੱਟਿਆ ਕਸੁੱਟਿਆ। ਇਹ ਧਾਰਨਾ ਆਮ ਬਣ ਚੁੱਕੀ ਸੀ ਪੰਜਾਬ ਵਿੱਚ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਵੀ ਜੋ ਖਾ ਲਿਆ, ਆਪਣੇ ਪੇਟ ਵਿੱਚ ਪਾ ਲਿਆ, ਉਹੋ ਹੀ ਸਫਲ ਆ, ਬਾਕੀ ਤਾਂ ਜਿਹੜਾ ਹੈ ਸਭ ਕੁਛ ਉਹ ਅਬਦਾਲੀ ਨੇ, ਅਹਿਮਦ ਸ਼ਾਹ ਨੇ ਲੁੱਟ ਕੇ ਲੈ ਜਾਣਾ ਹੈ। ਇਸ ਤਰ੍ਹਾਂ ਦੀ ਧਾਰਨਾ ਸੀ ਸਾਡੇ ਪੰਜਾਬ ਵਿੱਚ। ਔਰ ਉਸ ਵਕਤ ਖਾਲਸਾ ਪੰਥ ਨੇ 27 ਅਕਤੂਬਰ 1761 ਨੂੰ ਇੱਕ ਵੱਡਾ ਇਕੱਠ ਕੀਤਾ ਸਰਬੱਤ ਖਾਲਸੇ ਦੇ ਹੇਠਾਂ, ਨਾਮ ਦੇ ਹੇਠਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ, ਜਿੱਥੇ ਸਾਰੀਆਂ ਮਿਸਲਾਂ ਇਕੱਠੀਆਂ ਹੋਈਆਂ ਔਰ ਗੁਰਮਤਾ ਕੀਤਾ, ਵਿਚਾਰ ਵਟਾਂਦਰਾ ਕੀਤਾ। ਉਹ ਵਿਚਾਰ ਵਟਾਂਦਰਾ ਕਰਦੇ ਸੀਗੇ, ਸਾਰੇ ਬੈਠ ਕੇ ਗੁਰਮਤਾ ਕਰਦੇ ਹੁੰਦੇ ਸੀਗੇ। ਅੱਜ ਅਸੀਂ ਗੱਲਾਂ ਤਾਂ ਕਰਦੇ ਹਾਂ ਰਾਜ ਦੀਆਂ, ਇੱਕ ਮਿੰਟ ਵਾਸਤੇ ਜੇ ਆਪਾਂ ਕਦੀ ਇਹ ਸੋਚ ਲਈਏ ਵੀ ਚਲੋ ਬਾਕੀ ਸਟੇਟ ਦੀ ਗੱਲ ਤਾਂ ਛੱਡ ਕੇ ਆਪਾਂ ਇੱਕ ਗੁਰਦੁਆਰੇ ਸਾਹਿਬ ਵਿੱਚ ਇਕੱਠੇ ਹੋ ਕੇ ਕਹੀਏ ਕਿ ਆਪਣਾ ਇੱਥੇ ਰਾਜ ਆ, ਆਪਣਾ ਰਾਜ ਆ ਇੱਥੇ, ਦੇਖੋ ਆਪਾਂ ਇਕੱਠੇ ਹੁੰਦੇ ਹਾਂ। ਉੱਥੇ ਵੀ ਆਪਾਂ ਇਕੱਠੇ ਹੋਣ ਨੂੰ ਤਿਆਰ ਨਹੀਂ ਹੁੰਦੇ। ਗੱਲ ਆਪਾਂ ਸਟੇਟ ਦੀ ਕਰ ਰਹੇ ਹੁੰਦੇ ਹਾਂ, ਕਈ ਹੋਰ ਦੀ ਕਰ ਰਹੇ ਹੁੰਦੇ, 10, 20, 50 ਬੰਦੇ ਅਸੀਂ ਇਕੱਠੇ ਨਹੀਂ, ਬਲਕਿ ਆ ਹੁਣ ਅਸੀਂ 18 ਜਾਣੇ ਆ ਇੱਥੇ ਆਪਣੇ ਇੱਥੇ ਬੈਠੇ, 6-7 ਜਾਣੇ ਹੋਣ ਕਿਸੇ ਟਿਕਟੋਕ ਤੇ, ਉੱਥੇ ਦੇਖੋ ਕੀ ਬਣਦਾ। ਗੱਲਾਂ ਆਪਾਂ ਸਟੇਟ ਦੀਆਂ ਕਰਦੇ ਹਾਂ, ਕਿਉਂਕਿ ਸਾਨੂੰ ਕਦੀ ਬਹਿਣਾ ਆਇਆ ਹੀ ਨਹੀਂ ਅਜੇ ਤੱਕ ਸਿਰ ਜੋੜ ਕੇ, ਪਤਾ ਹੀ ਨਹੀਂ ਬਹਿਣਾ ਕਿਵੇਂ ਆ। ਉਹ ਸਾਡੇ ਵੱਡਿਆਂ ਵਿੱਚ ਇਹ ਬਹੁਤ ਵੱਡਾ ਗੁਣ ਸੀਗਾ। ਉਹ ਆਏ ਦੀਵਾਲੀ ਤੇ ਜਦੋਂ ਕੋਈ ਪੁਰਬ ਹੁੰਦਾ ਸੀ, ਉੱਥੇ ਇਕੱਠੇ ਹੋ ਕੇ ਬੈਠਦੇ ਸੀ। ਕੌਮ ਵਿੱਚ ਆਉਣ ਵਾਲੀ ਜਿਹੜੀ ਕੋਈ ਤਰਾਸਦੀ ਸੀ ਜਾਂ ਕੋਈ ਪਾਈ ਜਾ ਰਹੀ ਸਪੇਸ ਸੀ, ਉਹਦੇ ਬਾਰੇ ਵਿਚਾਰ ਕਰਦੇ ਸੀ ਵੀ ਇਸ ਨੂੰ ਕਿੱਦਾਂ ਭਰਨਾ। ਇਹਨੂੰ ਗੁਰਮਤਾ ਕਿਹਾ ਜਾਂਦਾ ਪੰਥ ਵਿੱਚ। ਤੋ ਮਹਾਰਾਜ ਸਾਹਿਬ ਨੇ ਗੁਰਬਾਣੀ 'ਚ ਵੀ ਇਹ ਪੰਕਤੀਆਂ ਰੱਖੀਆਂ ਹੋਈਆਂ। ਪ੍ਰਿਥਮ ਮਤਾ ਜੇ ਪੱਤਰੀ ਚਲਾਵੋ, ਦੁਤੀਆ ਮਤਾ ਦੋਇ ਮਾਨੁਖ ਪਚਾਵੋ, ਤ੍ਰਿਤੀਆ ਮਤਾ ਕੁਛ ਕਰੋ ਉਪਾਇਆ, ਮੈਂ ਸਭ ਕੁਛ ਛੋੜ ਪ੍ਰਭੂ ਤੂੰ ਹੀ ਧਿਆਇਆ। ਇਸ ਪ੍ਰਕਾਰ ਦਾ ਬਚਨ ਆਊਗਾ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਨੇ ਆਪਣੇ ਸਿੱਖਾਂ ਨੇ ਬੇਨਤੀ ਕਰਕੇ ਕਿਹਾ ਸੀ, ਮਹਾਰਾਜ ਲਾਹੌਰ ਵਿੱਚ ਆਪਾਂ ਨੂੰ ਆਪਣਾ ਪੱਖ ਰੱਖਣਾ ਚਾਹੀਦਾ, ਤੇ ਉਦੋਂ ਸਤਿਗੁਰੂ ਜੀ ਨੇ ਇਹ ਗੁਰਮਤਾ ਆਪਣੇ ਗੁਰਸਿੱਖਾਂ ਨਾਲ ਕੀਤਾ। ਗੁਰੂ ਹਰਗੋਬਿੰਦ ਸਾਹਿਬ ਜੀ ਵੀ ਮਹਾਰਾਜ ਗੁਰਮਤਾ ਕਰਦੇ ਸੀ ਸਿੱਖਾਂ ਨਾਲ। ਜਦੋਂ ਗਵਾਲੀਅਰ ਜਾਣਾ ਸੀ ਮਹਾਰਾਜ ਨੇ, ਤਾਂ ਸੱਚੇ ਪਾਤਸ਼ਾਹ ਜੀ ਨੇ ਸਾਰੇ ਜਿਹੜੇ ਮੇਨ ਮੇਨ ਸਿੱਖ ਸੀਗੇ ਉਹ ਆਪਣੇ ਕੋਲ ਸੱਦੇ, ਭਾਈ ਪੁਰਾਣਾ ਜੀ, ਭਾਈ ਜੇਠਾ ਜੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਕਲਿਆਣਾ ਜੀ, ਭਾਈ ਲੰਗਾਹ ਜੀ, ਮਾਤਾ ਜੀ, ਮਾਤਾ ਗੰਗਾ ਜੀ, ਤੇ ਪੁੱਛਿਆ ਸੀ ਸਾਰਿਆਂ ਨੂੰ ਵੀ ਸਾਨੂੰ ਹੁਣ ਕੀ ਕਰਨਾ ਚਾਹੀਦਾ ਹੈ। ਤੇ ਸਾਰਿਆਂ ਨੇ ਕਿਹਾ ਸੀ ਮਹਾਰਾਜ ਸਾਨੂੰ ਨਹੀਂ ਜਾਣਾ ਚਾਹੀਦਾ ਦਿੱਲੀ। ਤਾਂ ਫਿਰ ਮਹਾਰਾਜ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਛਿਆ ਸੀ, ਬਾਬਾ ਜੀ ਆਪ ਜੀ ਦੀ ਕੀ ਆਗਿਆ ਹੈ? ਤੇ ਬਾਬਾ ਜੀ ਨੇ ਕਿਹਾ ਸੀ ਮਹਾਰਾਜ ਹੋਵੇਗਾ ਉਹ ਜੋ ਆਪ ਜੀ ਨੂੰ ਭਾਵੇਗਾ, ਉਹ ਨਹੀਂ ਹੋ ਸਕਦਾ ਜੋ ਆਪ ਜੀ ਨੂੰ ਨਾ ਭਾਵੇ। ਸਾਡੀ ਆਗਿਆ ਇਹ ਹੈ ਕਿ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ ਹੈ। ਤਾਂ ਫਿਰ ਮਹਾਰਾਜ ਸਾਹਿਬ ਜੀ ਨੇ ਕਿਹਾ ਸੱਤ ਬਚਨ। ਤਾਂ ਇਸੇ ਕਰਕੇ ਬਾਬਾ ਬੁੱਢਾ ਸਾਹਿਬ ਜੀ ਫਿਰ ਗਵਾਲੀਅਰ ਤੁਰ ਕੇ ਜਾਂਦੇ ਰਹੇ, ਰਹੋ ਵਿਚਾਰ। ਤੋ ਮੈਂ ਕਹਿਣ ਦਾ ਭਾਵ ਇਹ ਸੀਗਾ ਕਿ ਗੁਰਮਤਾ ਕਰਦੇ ਸੀ। ਗੁਰਮਤੇ ਵਿੱਚ ਇਹ ਵਿਚਾਰ ਸਾਰੇ ਜਰਨੈਲਾਂ ਨੇ ਬਹੁਤ ਬਰੀਕੀ ਨਾਲ ਲਈ ਵੀ ਜਿੱਥੇ ਬਾਹਰ ਦੇ ਲੋਕ ਸਾਡੇ ਤੇ ਹਮਲਾਵਰੀ ਹੋ ਰਹੇ ਨੇ, ਇਸ ਦੇਸ਼ ਵਿੱਚ ਗਰੀਬਾਂ ਨੂੰ ਸਤਾਇਆ ਜਾ ਰਿਹਾ ਹੈ, ਧਾਰਮਿਕ ਸਥਾਨਾਂ ਦੀ ਬੇਅਦਬੀ ਹੁੰਦੀ ਹੈ, ਧਨ ਮਾਲ ਲੁੱਟ ਕੇ ਲੈ ਜਾਂਦੇ ਆ, ਉੱਥੇ ਜਿਹੜੇ ਸਾਡੇ ਦੇਸ਼ ਵਿੱਚ ਗੱਦਾਰ ਬੈਠੇ ਹੋਏ ਆ, ਪਹਿਲਾਂ ਇਹਨਾਂ ਲੋਕਾਂ ਨੂੰ ਸੋਧਿਆ ਜਾਵੇ। ਇਹ ਉਦੋਂ ਵੀ ਸੀ ਤੇ ਅੱਜ ਵੀ ਸੀ। ਜੇ ਕੋਈ ਇਹ ਕਵੇ ਕਿ ਇਹ ਚੀਜ਼ ਨੂੰ ਆਪਾਂ ਖਤਮ ਕਰ ਸਕਾਂਗੇ ਤੇ ਨਹੀਂ ਹੋ ਸਕੂਗੀ, ਕਿਉਂਕਿ ਬੁਰਿਆਈ ਇਕੱਠੀ ਬੁਰਿਆਈ ਤਾਂ ਚੰਗਿਆਈ ਜਾਂ ਸੱਤਿਆ ਤੇ ਅਸੱਤਿਆ, ਅਸੱਤਿਆ ਕਈ ਵਾਰੀ ਲੰਬੀ ਹੋ ਜਾਂਦੀ ਹੁੰਦੀ ਆ, ਪਰ ਸੱਚ ਤੇ ਭਾਰੀ ਨਹੀਂ ਹੁੰਦੀ। ਬੁਰਿਆਈ ਲੰਬੀ ਹੋ ਸਕਦੀ ਆ, ਪਰ ਚੰਗਿਆਈ ਤੇ ਭਾਰੀ ਨਹੀਂ ਹੋ ਸਕਦੀ। ਇਉਂ ਹੀ ਜਿਵੇਂ ਬੱਦਲ ਆ ਸਕਦਾ ਸੂਰਜ ਤੇ, ਪਰ ਕਿੰਨੇ ਦਿਨ ਆ ਸਕਦਾ? ਇੱਕ ਦਿਨ ਤਾਂ ਸੂਰਜ ਨੇ ਚਮਕਣਾ ਹੀ ਆ। ਕੂੜ ਨ ਖੁੱਟੇ ਨਾਨਕਾ ਓੜਕ ਸੱਚ ਰਹੀ। ਸੰਸਾਰ ਤੇ ਸੱਚ ਹੀ ਰਹਿੰਦਾ ਹੁੰਦਾ, ਝੂਠ ਨਹੀਂ ਕਦੀ ਰਿਹਾ, ਝੂਠ ਮਿਟ ਜਾਂਦਾ ਹੁੰਦਾ। ਉੱਦਾਂ ਲੱਗਦਾ ਹੁੰਦਾ ਕਈ ਵਾਰੀ ਵੀ ਬੜਾ ਝੂਠ ਦਾ ਬੋਲਬਾਲਾ ਹੈ, ਤਾਂ ਬਹੁਤੇ ਲੋਕ ਝੂਠ ਨਾਲ ਜੁੜੇ ਹੋਣ ਕਰਕੇ ਉਹਨਾਂ ਦਾ ਗੁੱਟ ਜੁੱਟ, ਉਹਨਾਂ ਦਾ ਕਾਫਲਾ ਬਹੁਤਾ ਵੱਡਾ ਹੁੰਦਾ ਹੈ, ਪਰ ਧਰਮੀ ਬੰਦੇ ਜਿਹੜੇ ਹੁੰਦੇ ਉਹ ਇਸ ਗੱਲ ਨੂੰ ਕਦੀ ਡੋਲਦੇ ਨਹੀਂ ਹੁੰਦੇ। ਰਹੋ ਵਿਚਾਰ। ਉਹਨਾਂ ਵਿੱਚ ਦੋ ਨਾਮ ਹੈ ਵਿਸ਼ੇਸ਼ ਕਰਕੇ, ਇੱਕ ਤਾਂ ਆਕਲਦਾਸ ਹੈ ਜੰਡਿਆਲੇ ਵਾਲਾ ਤੇ ਹਰਭਗਤ ਨਿਰੰਜਣੀਆ। ਉਹਦੇ 5-6 ਜਾਣੇ ਸੀ ਜਿਨ੍ਹਾਂ ਨੇ ਬਹੁਤ ਕੌਮ ਦਾ ਲਹੂ ਪੀਤਾ। ਆਕਲਦਾਸ, ਹਰਭਗਤ ਨਿਰੰਜਣੀਆ, ਸਾਹਿਬ ਚੰਦ, ਸਾਹਿਬ ਰਾਏ ਤੇ ਕਰਮਾ ਸੀਨਾ, ਇੱਦਾਂ ਕਰਕੇ ਰਾਮਾ ਰੰਧਾਵਾ। ਇਹ 5-6 ਨਾਮ ਸੀ ਜਿਹੜੇ ਬੜੇ ਵੱਡੇ ਚੁਗਲਖੋਰ ਸੀਗੇ। ਉਹ ਟੌੜ ਸੀ ਉਦੋਂ ਮੁਗਲਾਂ ਦੇ, ਤੇ ਮੁਗਲਾਂ ਪਾਸੋਂ ਹੀ ਇਹਨਾਂ ਨੇ ਜਗੀਰਾਂ ਲਈਆਂ ਹੋਈਆਂ ਸੀ। ਉਦੋਂ ਵੀ ਸੀ ਤੇ ਅੱਜ ਵੀ ਸੀ, ਇਹ ਚੱਲਦਾ ਰਹੇਗਾ। ਉਦੋਂ ਗੁਰਮੁਖਾਂ ਨੇ ਇਹ ਮਤਾ ਪਾਇਆ ਕਿ ਪਹਿਲਾਂ ਇਹਨਾਂ ਲੋਕਾਂ ਨੂੰ ਸੋਧਿਆ ਜਾਵੇ ਤੇ ਆ ਕੇ ਤਾਂ ਕਿ ਬਾਹਰਲੇ ਲੋਕਾਂ ਨਾਲ ਤਾਂ ਗੱਲ ਕਰੀਏ, ਕਿਉਂਕਿ ਕਰਦੇ ਪਤਾ ਕੀ ਸੀ, ਜਦੋਂ ਪਾਪੀ ਕਿਸੇ ਦੀ ਧੀ ਭੈਣ ਉਠਾ ਕੇ ਲੈ ਜਾਂਦੇ ਸੀਗੇ ਤਾਂ ਉਹ ਫਰਿਆਦੀ ਜਿਹੜੇ ਸੀਗੇ ਉਹ ਆ ਕੇ ਇਹਨਾਂ ਦੀ ਮਾੜੀ ਮੋਟੀ ਸਰਕਾਰੀ ਦਰਬਾਰੇ ਚੱਲਦੀ ਸੀ ਹੁੰਦੀ ਹੈ ਇਹਨਾਂ ਲੋਕਾਂ ਦੀ, ਉਹ ਇਹਨਾਂ ਨੂੰ ਕਹਿੰਦੇ ਸੀ ਤੇ ਇਹ ਕਹਿੰਦੇ ਸੀ ਸਿੱਖਾਂ ਨੂੰ ਕਹੋ। ਤੇ ਉਹ ਸਿੱਖ ਜਿਹੜੇ ਜਥੇਬੰਦੀਆਂ ਵਾਲੇ ਜਾਂਦੇ ਸੀ, ਜੇ ਛੁਡਾ ਕੇ ਲਿਆਉਂਦੇ ਸੀ ਤੇ ਪਰਿਵਾਰ ਨੂੰ ਪੁੱਛ ਲੈਂਦੇ ਸੀ ਵੀ ਤੁਸੀਂ ਕਿੱਥੇ ਮਿਲਣਾ ਆ ਉਹਨਾਂ ਨੂੰ, ਕਿੱਥੇ ਆਪਣੇ ਬੱਚੀ ਨੂੰ ਪ੍ਰਾਪਤ ਕਰਨਾ ਜਾਂ ਜੋ ਹੋਣਾ। ਇਹ ਉੱਥੇ ਫਿਰ ਫੌਜ ਭੇਜ ਦਿੰਦੇ ਸੀ। ਤਾਂ ਫਿਰ ਉੱਥੇ ਇੱਕ ਤਾਂ ਹੁਣ ਅਗਲਾ ਜਾ ਕੇ ਜਾਨ ਜੋਖੇ ਵਿੱਚ ਪਾ ਕੇ ਤੇ ਦੂਸਰੇ ਦੇ ਕੰਮ ਆ ਰਿਹਾ, ਤੇ ਫਿਰ ਉੱਥੇ ਵੀ ਉਹਨਾਂ ਦੀ ਮੌਤ ਦਾ ਕਾਰਨ ਬਣ ਜਾਣਾ। ਇਹ ਇੱਦਾਂ ਦੀ ਜਿਹੜੀਆਂ ਬਦਨੀਤੀਆਂ ਤੇ ਇਹ ਜਿਹੜੀਆਂ ਸੀਗੀਆਂ ਬਦਖੋਟੀਆਂ ਜਿਹੜੇ ਕਰਮ ਸੀ ਉਹ ਕਰਦੇ ਸੀ ਇਹ। ਇਹਨਾਂ ਨੂੰ ਆ ਕੇ ਜੰਡਿਆਲੇ ਘੇਰ ਲਿਆ, ਕਿਉਂਕਿ ਹੁਣ ਫੌਜ ਇਹਨਾਂ ਕੋਲ ਵੀ ਸੀਗੀ, ਸਿਕਿਉਰਿਟੀ ਦਿੱਤੀ ਹੋਈ ਸੀ, ਦਿੰਦੀਆਂ ਹੁੰਦੀਆਂ ਸਰਕਾਰਾਂ ਸਿਕਿਉਰਿਟੀ ਆਪਣੇ ਟੌਟਾਂ ਨੂੰ ਵੀ, ਉਹ ਗੱਦਾਰਾਂ ਨੂੰ ਵੀ ਦਿੱਤੀਆਂ ਹੋਈਆਂ ਸੀਗੀਆਂ। ਤੇ ਜਦੋਂ ਇਹਨਾਂ ਨੂੰ ਘੇਰਿਆ ਤੇ ਇਹਨੇ ਦੇਖਿਆ ਵੀ ਮੈਂ ਸਿੰਘਾਂ ਦੇ ਨਾਲ ਲੜ ਨਹੀਂ ਸਕਦਾ ਬਾਹਰ ਜਾ ਕੇ। ਇਹਨੇ ਫਿਰ ਅੰਦਰੋਂ ਚੋਰ ਮੋਰੀ ਰਾਹੀਂ ਆਪਣੇ ਸੂਹੀਏ ਬਾਹਰ ਕੱਢੇ ਤੇ ਬਾਹਰ ਕੱਢ ਕੇ ਅਬਦਾਲੀ ਆ ਰਿਹਾ ਸੀ, ਉਹ ਰੋਹਤਾਸ ਦੇ ਲਾਗੇ ਖੜ੍ਹਾ ਸੀ। ਉਹ ਰੋਹਤਾਸ ਲਾਗੇ ਉਹਨੇ ਆਪਣਾ ਕੈਂਪ ਲਾਇਆ ਹੋਇਆ ਸੀ। ਉਹ ਰੋਹਤਾਸ ਮਾਤਾ ਜੀ ਦਾ ਨਗਰ ਆ, ਮਾਤਾ ਸਾਹਿਬ ਕੌਰ ਜੀ ਦਾ ਇਲਾਕਾ ਉਹ ਰੋਹਤਾਸ ਆ।
ਜ਼ਾਲਮ ਉਹ ਜਿਹੜਾ ਦਰਿਆ ਆ ਉੱਥੇ ਜੇਹਲਮ ਦਰਿਆ ਦੇ ਲਾਗੇ ਉਹਨੇ ਆਪਣਾ ਕੈਂਪ ਲਾਇਆ ਸੀ, ਉੱਥੇ ਰੁਕਿਆ ਸੀ। ਹਿੰਦੁਸਤਾਨ ਨੂੰ ਆ ਰਿਹਾ ਸੀ ਛੇਵਾਂ ਹਮਲਾ ਕਰਨ ਵਾਸਤੇ। ਜਦੋਂ ਜਾ ਕੇ ਇਹ ਆਕਲ ਦਾਸ ਤੇ ਹਰਭਗਤ ਨਿਰੰਜਣੀਏ ਦੇ ਸੂਹੀਆਂ ਨੇ ਕਿਹਾ ਕਿ ਮਹਾਰਾਜ, ਚਿੱਠੀ ਦਿੱਤੀ ਵੀ ਮੈਨੂੰ ਬਹੁਤ ਖਤਰਾ ਹੈ, ਮੇਰੀ ਮਦਦ ਕੀਤੀ ਜਾਵੇ, ਨਹੀਂ ਤਾਂ ਸਿੱਖ ਮੈਨੂੰ ਮਾਰ ਦੇਣਗੇ, ਛੇਤੀ ਆਓ ਤੇ ਆਪਾਂ ਇਹਨਾਂ ਨੂੰ ਹੱਥੋਂ ਹੱਥੀ ਨਿਬੇੜ ਲਈਏ। ਉਸ ਵੇਲੇ ਉਹਨੇ ਪੜ੍ਹੀ, ਕਿਉਂਕਿ ਉਹ ਲੋਕ ਵੀ ਨਹੀਂ ਚਾਹੁੰਦੇ ਹੁੰਦੇ ਕਿ ਜਿਹੜੇ ਸਾਡੇ ਸੂਹੀਏ ਨੇ, ਜਿਹੜੇ ਸਾਨੂੰ ਮਦਦ ਕਰਾਉਂਦੇ ਨੇ ਬਾਗੀਆਂ ਨੂੰ ਖਤਮ ਕਰਨ ਵਾਸਤੇ, ਉਹਨਾਂ ਦੀ ਨਜ਼ਰ ਵਿੱਚ ਬਾਗੀ, ਤਾਂ ਉਹ ਚਾਹੁੰਦੇ ਹੁੰਦੇ ਆ ਵੀ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਨੁਕਸਾਨ ਨਾ ਹੋਵੇ। ਉਹਨਾਂ ਨੇ ਵੀ ਛੇਤੀ ਨਾਲ ਫਿਰ ਚਾਲਾ ਪਾ ਕੇ ਤੇ ਇੱਥੇ ਜਦੋਂ ਜੰਡਿਆਲੇ ਪਹੁੰਚੇ ਤੇ ਇੱਥੇ ਕੋਈ ਵੀ ਨਹੀਂ ਸੀ। ਸਿੱਖਾਂ ਨੂੰ ਪਤਾ ਲੱਗ ਗਿਆ ਸੀ। ਸਿੱਖ ਸਾਰਾ ਕਾਫਲਾ ਲੈ ਕੇ ਇੱਕ ਕੁੱਪਰਹੇੜਾ ਇਲਾਕੇ 'ਚ, ਬਰਨਾਲਾ ਵੀ ਲਾਗੇ ਲੱਗਦਾ ਹੈ, ਇਸ ਇਲਾਕੇ 'ਚ ਪਹੁੰਚ ਗਏ ਸੀ, ਕਿਉਂਕਿ ਸਿੱਖਾਂ ਨੂੰ ਪਤਾ ਸੀਗਾ ਵੀ ਉੱਧਰੋਂ ਅਬਦਾਲੀ ਆ ਰਿਹਾ ਤੇ ਨੁਕਸਾਨ ਹੋਊਗਾ, ਇਸ ਪਾਪੀ ਨੇ ਆ ਕੇ ਇੱਥੇ ਥੋੜ੍ਹਾ ਸਮਾਂ ਚੱਲ ਜਾਣਾ ਹੈ ਤੇ ਇਸ ਪ੍ਰਕਾਰ ਕਿਸ ਕਿਸ ਕਿਉਂ ਇਹਦੇ ਨਾਲ ਆਪਾਂ ਮਤਲਬ ਇਹ ਜੇ ਕੋਈ ਗੱਲ ਬਣੂਗੀ ਤੇ ਫਿਰ ਦੇਖਿਆ ਜਾਊਗਾ। ਵਿਚਾਰ ਕੇ ਸਿੱਖਾਂ ਨੇ ਨੀਤੀ ਵਿਚਾਰ ਕੇ ਤੇ ਕੁੱਪਰਹੇੜੇ ਆ ਗਏ। ਹੁਣ ਇਹ ਕੁੱਪਰਹੇੜੇ ਦਾ ਇਲਾਕਾ ਬੜਾ ਜੰਗਲ ਦਾ ਇਲਾਕਾ ਸੀ ਤੇ ਮਨ 'ਚ ਸੋਚਿਆ ਸੀ ਵੀ ਜਥੇ ਬਣਾ ਕੇ ਕੋਈ ਜਥਾ ਬਰਨਾਲੇ ਵਾਲੇ ਪਾਸੇ ਨੂੰ, ਕੋਈ ਮਾਲਵੇ ਵਾਲੇ ਪਾਸੇ ਨੂੰ, ਕੋਈ ਜੰਗਲ ਦੇਸ਼ ਵੱਲ ਨੂੰ ਤੋਰ ਦਾਂਗੇ। ਜੇ ਕੋਈ ਮੁੱਠ ਭੇੜ ਵਿੱਚ ਲੜਾਂਗੇ ਵੀ ਤੇ ਇੱਕ ਅੱਧਾ ਜਥਾ ਜਿਹੜਾ ਉਹ ਲੜੂਗਾ, ਬਾਕੀ ਜਿੰਨੇ ਜਥੇ ਆ ਉਹ ਸਾਰੇ ਬਚ ਜਾਣਗੇ। ਤੇ ਇੱਥੇ 40-45 ਹਜ਼ਾਰ ਦੀ ਗਿਣਤੀ ਗੁਰੂ ਕੇ ਸਿੱਖਾਂ ਦੀ ਲਿਖੀ, ਜਿਹਦੇ ਵਿੱਚ ਬੱਚੇ ਵੀ ਨੇ, ਬਜ਼ੁਰਗ ਵੀ ਨੇ ਤੇ ਇਸ ਪ੍ਰਕਾਰ ਨੌਜਵਾਨ ਵੀ ਨੇ। ਇਸ ਪਰ ਇੱਕ ਸਮੂਹ ਹੈ ਗੁਰੂ ਕੇ ਸਿੱਖਾਂ ਦਾ, 40-45 ਹਜ਼ਾਰ ਦੀ ਗਿਣਤੀ ਹੈ, ਜਿਹਦੇ ਵਿੱਚ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਬਘੇਲ ਸਿੰਘ ਜੀ, ਹੋਰ ਸਾਰੇ ਜਿਹੜੇ ਨਾਮੀ ਜਰਨੈਲ ਆ ਉਹ ਇਹਦੇ ਵਿੱਚ ਆ, ਜਥੇ ਵਿੱਚ। ਇਹਨੇ ਆ ਕੇ ਕਿਹਾ ਵੀ ਉਹ ਤਾਂ ਇੱਥੋਂ ਚਲੇ ਗਏ ਆ, ਹਰਭਗਤ ਨਿਰੰਜਣੀਏ ਨੇ ਕਿਹਾ ਆਕਲ ਦਾਸ ਨੇ। ਤੇ ਹੁਣ ਇੱਕ ਗੱਲ ਹੈਗੀ ਆ ਵੀ ਉਹ ਜਥੇ ਹੈਗੇ ਹੈਗੇ ਸਾਰੇ ਇਕੱਠੇ ਆ ਤੇ ਇਸ ਵੇਲੇ ਉਹ ਕੁੱਪਰਹੇੜੀ ਜਿਹੜੇ ਆ ਉਹ ਉਹਨਾਂ ਨੇ ਆਪਣਾ ਕੈਂਪ ਲਾਇਆ ਹੋਇਆ। 36 ਘੰਟਿਆਂ 'ਚ ਸਿੱਖਾਂ ਨੇ ਨਹੀਂ ਸੀ ਸੋਚਿਆ ਸੀਗਾ ਵੀ ਐਡੀ ਛੇਤੀ ਇਹ ਪਹੁੰਚ ਜਾਊਗਾ। ਇਹਨੇ ਬਿਨਾਂ ਆਰਾਮ ਕਰਨ ਤੋਂ, ਬਿਨਾਂ ਰੋਕਣ ਤੋਂ ਹੀ 36 ਘੰਟਿਆਂ ਦੇ ਵਿੱਚ ਇਹ ਕੁੱਪਰਹੇੜੀ ਜਿਹੜਾ ਇੱਥੇ ਆ ਕੇ ਪਹੁੰਚ ਗਿਆ ਜ਼ਾਲਮ। ਔਰ ਜੰਗ ਦਾ ਬੜੀ ਇਹ ਨੀਤੀਵਾਨ ਸੀਗਾ। ਇਹਨੇ ਸੋਚਿਆ ਮੈਂ ਸਵਖਤੇ ਸਵਖਤੇ ਸਿੱਖਾਂ ਨੂੰ ਨੱਪ ਲੈਣਾ ਘੇਰਾ ਬਣਾ ਕੇ ਤੇ ਉਸ ਘੇਰੇ ਵਿੱਚੋਂ ਮੈਂ ਕਿਸੇ ਨੂੰ ਬਾਹਰ ਨਹੀਂ ਨਿਕਲਣ ਦੇਣਾ। ਜਦੋਂ ਇਹਨੇ ਹਨੇਰੇ ਆ ਕੇ ਉੱਧਰੋਂ ਜਿਹੜੇ ਸੀਗੇ ਫਗਵਾੜੇ ਵਾਲੇ ਉਹ ਨਾਲ ਰਲ ਗਏ, ਉੱਧਰੋਂ ਸਰਹੰਦ ਦਾ ਵੈਦ ਖਾਨ ਉਹ ਨਾਲ ਰਲ ਗਿਆ, ਉੱਧਰੋਂ ਇਹ ਮਲੇਰਕੋਟਲੀਏ ਜਿਹੜੇ ਜਿਨ੍ਹਾਂ ਨੂੰ ਅਸੀਂ ਗੁਰਦੁਆਰਿਆਂ 'ਚ ਸਿਰੋਪਾ ਦਿੰਦੇ ਹਾਂ, ਜਿਹੜੇ ਇਹ ਮਸੀਤਾਂ ਵਾਸਤੇ ਥਾਂ ਦਿੰਦੇ ਜਿਨ੍ਹਾਂ ਨੂੰ, ਇਹ ਵੀ ਨਾਲ ਰਲ ਗਏ ਸਾਰੇ ਮਲੇਰਕੋਟਲੀਏ, ਸ਼ੇਰ ਖਾਨ ਦਾ ਪਰਿਵਾਰ ਜਿਹੜਾ ਸਾਰਾ, ਤੇ ਇਹ ਸਾਰੇ ਦੇ ਸਾਰੇ ਰਲ ਗਏ। ਇਹਨਾਂ ਕਿਸੇ ਵੀ ਲੜਾਈ ਵਿੱਚ ਸਿੱਖਾਂ ਦੀ ਕਦੀ ਮਦਦ ਨਹੀਂ ਕੀਤੀ, ਹਰ ਥਾਂ ਤੇ ਹੀ ਸਿੱਖਾਂ ਦੇ ਉਲਟ ਲੜਦੇ ਰਹੇ, ਭਾਵੇਂ ਸਿੱਖਾਂ ਦੇ ਜਰਨੈਲ ਹੁੰਦੇ ਸੀ ਤਾਂ ਭਾਵੇਂ ਸਤਿਗੁਰੂ ਸਾਹਿਬ ਜੀ ਸਰੀਰ ਕਰਕੇ ਆਪ ਸੀ। ਇਹ ਹਿਸਟਰੀ ਵਿੱਚ ਤੁਸੀਂ ਜਦੋਂ ਧਿਆਨ ਨਾਲ ਝਰੋਖੇ ਵਿੱਚੋਂ ਦੇਖੋਗੇ, ਕਿਤੇ ਵੀ ਇਹਨਾਂ ਨੇ ਇਹ ਜਿਹੜੀ ਹਮਦਰਦੀ ਨਹੀਂ ਦਿਖਾਈ ਸਿੱਖਾਂ ਨੂੰ। ਪਤਾ ਨਹੀਂ ਕੀ ਹੋਇਆ ਸਿੱਖਾਂ ਦੀ ਮੱਤ ਨੂੰ, ਕਿਹੜੀ ਗੱਲੋਂ ਮਤਲਬ ਇਹਨਾਂ ਨਾਲ ਲੋਕਾਂ ਨਾਲ ਸਾਡੀ ਕੋਈ ਬਦੋ ਬਦੀ ਦੀ ਸੰਧੀ ਬਣਾਈ ਜਾਂਦੇ, ਵਾਹਿਗੁਰੂ ਜਾਣੇ। ਜੇ ਬਰੋਡਾਂ ਤੇ ਬਹਿ ਕੇ ਮੈਂ ਕੱਲ੍ਹ ਸੁਣਦਾ ਸੀ, ਇੱਕ ਉਹ ਟੀ-ਸ਼ਰਟ ਪਾਈ ਹੁੰਦੀ ਉਹਨੇ ਸਿੱਧੂ ਮੂਸੇ ਵਾਲੇ ਦੀ, ਤੇ ਉਹ ਕਹਿਣ ਡਿਆ ਸੀ ਭਾਈ ਮਰਦਾਨਾ ਵੀ ਮੁਸਲਮਾਨ ਸੀ ਤੇ ਭਾਈ ਬਾਲਾ ਵੀ ਮੁਸਲਮਾਨ ਸੀ, ਤੇ ਆਪਣੇ ਸਿੱਖ ਬਹਿ ਕੇ ਨਾਲ ਸੁਣ ਰਹੇ ਸੀ ਉਹਦੇ, ਉਹ ਹਾਂ ਨਾਲ ਹਾਂ ਮਿਲਾ ਰਹੇ ਸੀ ਉਹਦੇ ਨਾਲ। ਤੇ ਜੇ ਉਹਨੂੰ ਪੁੱਛਿਆ ਵੀ ਕਿੱਥੇ ਲਿਖਿਆ, ਤਾਂ ਉਹਨੇ ਮੌਲਵੀ ਦਾ ਸੁਣਾ ਦਿੱਤਾ ਵੀ ਤੁਹਾਡੇ ਮੌਲਵੀ ਨੂੰ ਕੀ ਪਤਾ ਕਿੱਥੇ ਲਿਖਿਆ ਹੈ। ਪੁੱਛਿਆ ਵੀ ਲਿਆਓ ਲਿਖਤੀ ਵਿੱਚ ਦਿਓ ਸਾਨੂੰ ਕਿੱਥੇ ਲਿਖਿਆ, ਤੇ ਮੂਹਰੋਂ ਉਹ ਤਾਂ ਬੋਲਿਆ ਨਹੀਂ, ਤੇ ਆਪਣੇ ਬੰਦੇ ਕਹਿੰਦੇ ਲੈ KPS Gill ਸਿੱਖ ਨਹੀਂ। ਦੱਸੋ ਉੱਥੇ ਕੀ ਗੱਲ ਚੱਲ ਰਹੀ ਆ, ਪੁੱਛ ਕੀ ਰਿਹਾ ਤੇ ਦੱਸ ਕੀ ਰਿਹਾ। ਉਹਨਾਂ ਦੇ ਜ਼ਿਆਦਾ ਜਿਹੜੀ ਸਫਾਈ ਦੇ ਰਹੇ ਨਾ ਅੱਜ, ਉਹ ਘੱਟ ਤੇ ਸਾਡੇ ਲੋਕ ਜ਼ਿਆਦੇ। ਵਾਹਿਗੁਰੂ ਜਾਣੇ ਕੀ ਇਹਨਾਂ ਦੇ ਸਿਰ ਧੂੜਿਆ ਹੋਇਆ ਜਾਂ ਆਪੇ ਆਪਣੀ ਨਸਲ ਨੂੰ ਮਤਲਬ ਬਰਬਾਦ ਕਰਨਾ ਆਪਣੀ ਕੌਮ ਨੂੰ। ਇਹ ਤਾਂ ਹੁਣ ਗੁਰੂ ਜਾਣਦਾ ਵੀ ਕੀ ਕਾਰਨ ਹੈ, ਇਹ ਤਾਂ ਰੱਬ ਜਾਣਦਾ ਹੋਊਗਾ। ਚਲੋ ਮੈਂ ਬੇਨਤੀ ਜਿਹੜੀ ਕਰਦਾ, ਬਹੁਤ ਹਨੇਰੇ ਨੇ ਸਾਰਾ ਘੇਰਾ ਬਣਾ ਕੇ ਸਾਰੇ ਲੋਕ ਨਾਲ ਰਲੇ ਸੀ, ਰੰਗੜ ਮੁਗਲ ਸਾਰੇ ਇਕੱਠੇ ਹੋ ਕੇ ਇਹਨੇ ਘੇਰ ਲਿਆ। ਜਦੋਂ ਘਿਰੀ ਹੋਈ ਕੌਮ ਦੇਖੀ ਆਪਣੀ ਜਰਨੈਲਾਂ ਨੇ, ਤਾਂ ਉਹਨਾਂ ਨੇ ਫਿਰ ਕਿਹਾ ਕਿ ਬੱਚਿਆਂ ਨੂੰ ਵਿੱਚ ਲੈ ਲਿਆ, ਬਜ਼ੁਰਗਾਂ ਨੂੰ ਵਿੱਚ ਲੈ ਲਿਆ, ਬੱਚਿਆਂ ਨੂੰ, ਬਜ਼ੁਰਗਾਂ ਨੂੰ। ਹੁਣ ਦੇਖੋ ਐਡਾ ਵੱਡਾ ਪ੍ਰਬੰਧ ਕਰਨਾ 45-45 ਹਜ਼ਾਰ ਬੰਦੇ ਦੇ ਵਾਸਤੇ ਲੰਗਰ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ, ਕਿੰਨਾ ਪਿਆਰ ਹੋਵੇਗਾ ਉਹਨਾਂ ਦਾ ਫਿਰ ਵੀ ਆਪਸ ਵਿੱਚ, ਕਿੰਨਾ ਸਮੂਹ ਹੋਵੇਗਾ। ਅਸੀਂ ਤਾਂ 4-5 ਜਾਣੇ ਨਹੀਂ ਬੈਠ ਸਕਦੇ। 40-45 ਹਜ਼ਾਰ ਬੰਦਾ ਇੱਕ ਥਾਂ ਬੈਠਾ ਹੋਇਆ, ਉਹਨਾਂ ਦੇ ਘੋੜੇ ਪੱਠੇ ਦਾ ਜਿਹੜਾ ਇੰਤਜ਼ਾਮ, ਫਿਰ ਲੰਗਰ ਪਾਣੀ ਦਾ, ਕਿੰਨਾ ਉਹਨਾਂ ਦਾ ਆਪਸ ਵਿੱਚ ਪ੍ਰੇਮ ਹੋਵੇਗਾ, ਪਿਆਰ ਕਿੰਨਾ ਬਣਿਆ ਹੋਵੇਗਾ ਉਹਨਾਂ ਦਾ। ਤੋ ਇਹ ਗੱਲ ਜਿਹੜੀ ਆ ਬੜੀ ਮਹੱਤਵਪੂਰਨ ਆ, ਬਹੁਤ ਮਹੱਤਵਪੂਰਨ ਗੱਲ ਆ ਇਹ। ਇਸ ਪ੍ਰਕਾਰ ਫਿਰ ਘੇਰ ਕੇ ਜਦੋਂ ਦੇਖਿਆ ਉਹਨਾਂ ਨੇ ਘੇਰਾ ਪਾਇਆ ਹੋਇਆ, ਤੇ ਉਹਨਾਂ ਆਪਣੇ ਬਜ਼ੁਰਗਾਂ ਨੂੰ ਵਿੱਚ ਕਰ ਲਿਆ, ਬੱਚਿਆਂ ਨੂੰ ਵਿੱਚ ਕਰ ਲਿਆ, ਤੇ ਆਪ ਨੌਜਵਾਨਾਂ ਨੇ ਫਿਰ ਜਿਹੜੇ ਸ਼ਸਤਰ ਧੂ ਲਏ ਮੁਕਾਬਲਾ ਕਰਨ ਵਾਸਤੇ। ਲੰਬਾ ਸਮਾਂ ਜਿਹੜਾ ਉਹ ਜੰਗ ਚੱਲਿਆ, ਪਰ ਇਹਨੇ ਉਹ ਘੇਰਾ ਤੋੜ ਦਿੱਤਾ ਅਬਦਾਲੀ ਨੇ।
ਘੇਰਾ ਤੋੜ ਕੇ ਹੌਲੀ ਹੌਲੀ ਇਹ ਵਿੱਚ ਜਿਹੜਾ ਪ੍ਰਵੇਸ਼ ਕਰ ਗਿਆ, ਜਿਹਦੇ ਵਿੱਚ ਕੁਛ ਲੋਕ ਇੱਧਰ ਉੱਧਰ ਦੌੜੇ ਜਾ ਕੇ ਆਪਣੇ, ਜਿੱਦਾਂ ਆਪਾਂ ਜਦੋਂ ਬਾਜਰਾ ਵੱਢ ਲੈਂਦੇ ਹੁੰਦੇ ਸੀ ਨਾ, ਤਾਂ ਉਹਦਾ ਇੱਕ ਆਪਾਂ ਕੁੱਪ ਵਾਂਗੂ ਬਣਾ ਲੈਂਦੇ ਹੁੰਦੇ ਸੀ, ਕੀ ਨਾਂ ਉਹਦਾ ਮੈਨੂੰ ਤਾਂ ਹੁਣ ਚੇਤਾ ਭੁੱਲ ਗਿਆ। ਇਸ ਤਰ੍ਹਾਂ ਜਦੋਂ ਮੈਂ ਪੜ੍ਹਿਆ ਸੀ ਉਦੋਂ ਪੜ੍ਹਿਆ ਸੀਗਾ, ਮੂਲੇ ਜੇ ਬੰਨ੍ਹ ਦਿੰਦੇ ਹੁੰਦੇ ਸੀ ਆਪਾਂ, ਉਹ ਖਲਵਾਰੇ ਲੱਗੇ ਹੋਏ ਸੀ ਇੱਦਾਂ ਛਣ ਦੇ ਜਾਂ ਮੱਕੀ ਦੇ ਜਾਂ ਬਾਜਰੇ ਦੇ। ਕੁਛ ਪਰਿਵਾਰ ਬੱਚੇ ਲੈ ਕੇ ਉਹ ਖਲਵਾਰੇ ਵਿੱਚ ਜਾ ਵੜੇ ਤਾਂ ਕਿ ਥੋੜ੍ਹਾ ਸਮਾਂ ਬਤੀਤ ਹੋ ਸਕੇ, ਪਰ ਪਾਪੀਆਂ ਨੇ ਉਹ ਖਲਵਾਰਿਆਂ ਨੂੰ ਅੱਗ ਲਾ ਦਿੱਤੀ। ਉਹਨਾਂ ਵਿੱਚ ਹੁਣ ਛੋਟੇ ਛੋਟੇ ਬੱਚੇ ਆ, ਤਾਂ ਬੀਬੀਆਂ ਨੇ ਉਹ ਅੱਗ ਦੇ ਲਪੇਟ ਵਿੱਚ ਆ ਗਈਆਂ। ਪਰ ਗੁਰੂ ਕੇ ਖਾਲਸੇ ਨੇ ਜਿਉਂ ਸਵੇਰ ਤੋਂ ਲੱਗੇ ਸ਼ਾਮ ਤੱਕ ਤਲਵਾਰ ਚੱਲਦੀ ਰਹੀ। ਦੇਖੋ, ਨਾ ਥੱਕੇ ਨਾ ਅੱਕੇ। ਇੱਥੇ 2 ਕੁ ਮਿੰਟ ਬੱਚੇ ਗੱਤਕਾ ਖੇਡਦੇ ਜਦੋਂ ਮੈਂ ਦੇਖਦਾ, 2-4 ਮਿੰਟ ਸੋਟੀ ਘੁਮਾਉਂਦੇ ਆ, ਹਜੇ ਕਿ ਉਹਨਾਂ ਪੈਂਤਰਿਆਂ 'ਚ ਹੀ ਘੁਮਾਉਣੀ ਹੁੰਦੀ ਆ, ਅਤੇ ਉਹਨਾਂ ਦੇ ਮੈਂ ਦੇਖਿਆ ਕਿੱਦਾਂ ਸਾਹੋ ਸਾਹੀ ਹੋ ਜਾਂਦੇ ਉਹ। ਕਿਹੋ ਜਿਹੇ ਸਰੀਰ ਹੋਣਗੇ ਉਹਨਾਂ ਗੁਰਸਿੱਖਾਂ ਦੇ, ਬਾਹਾਂ ਕੋਈ ਲੋਹੇ ਦੀਆਂ ਬਾਹਾਂ ਹੋਣਗੀਆਂ ਉਹਨਾਂ ਦੀਆਂ, ਫੱਟ ਲੱਗੇ ਹੋਏ ਨੇ, ਫਿਰ ਵੀ ਸਾਰੀ ਦਿਹਾੜੀ ਗੁਰੂ ਕੇ ਸਿੱਖ ਜਿਹੜੇ ਆ ਉਹ ਇਹ ਪਾਪੀਆਂ ਦਾ ਮੁਕਾਬਲਾ ਕਰਦੇ ਰਹੇ। ਸ਼ਾਮ ਤੱਕ ਕਾਫੀ ਨੁਕਸਾਨ ਹੋਇਆ। ਇੱਥੋਂ ਤੱਕ ਲਿਖਿਆ ਕਿ 20 ਤੋਂ 25 ਹਜ਼ਾਰ ਜਿਹੜਾ ਸਿੰਘ ਇੱਕਦਮ ਸ਼ਹੀਦ ਹੋ ਗਿਆ। ਇਸ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਬਾਬਾ ਬਘੇਲ ਸਿੰਘ ਜੀ, ਜੱਸਾ ਸਿੰਘ ਜੀ ਦੇ ਬਰਨਾਲੇ ਵਾਲੇ ਪਾਸੇ ਨੂੰ ਨਿਕਲ ਗਏ, ਕਿਉਂਕਿ ਸੰਜੋਅ ਨਹੀਂ ਸੀ ਪਾਉਂਦੇ ਹੁੰਦੇ ਸਰਦਾਰ ਜੱਸਾ ਸਿੰਘ ਜੀ ਆਪਣੇ ਤਨ 'ਤੇ। ਤੋ ਇਸ ਪ੍ਰਕਾਰ ਉਹਨਾਂ ਨੂੰ ਕਾਫੀ ਜ਼ਖਮ ਆਏ, ਪਰ ਪਰਵਾਹ ਨਹੀਂ ਕੀਤੀ, ਅਬਦਾਲੀ ਨੂੰ ਲਲਕਾਰਦੇ ਰਹੇ ਗੁਰੂ ਕੇ ਸਿੰਘ। ਸ਼ਾਮ ਨੂੰ ਫਿਰ ਜਦੋਂ ਜੰਗ ਸਮਾਪਤ ਹੁੰਦਾ ਹੈ ਤੇ ਉਦੋਂ ਫਿਰ ਇੱਕ ਪਾਸਿਓਂ ਜਿਹੜੀਆਂ ਅਬਦਾਲੀ ਦੀ ਫੌਜ, ਉਸ ਜਿਹੜਾ ਉੱਥੇ ਕੋਈ ਛੱਪੜ ਹੋਊਗਾ ਜਿਹੜਾ ਬਣਿਆ ਹੋਇਆ ਝੀਲ, ਉਹਦੇ ਵਿੱਚੋਂ ਪਾਣੀ ਪੀ ਰਹੀ ਹੈ, ਇੱਕ ਪਾਸੇ ਗੁਰੂ ਕੇ ਸਿੰਘ ਪਾਣੀ ਪੀ ਰਹੇ ਆ। ਜਦੋਂ ਧਿਆਨ ਮਾਰ ਕੇ ਦੇਖਿਆ ਸਾਰਿਆਂ ਨੇ, ਬਹੁਤ ਸਾਰੀ ਫੌਜ ਤੇ ਬਹੁਤ ਸਾਰੇ ਗੁਰੂ ਕੇ ਸਿੱਖ ਸ਼ਹੀਦੀ ਜਾਮਾ ਪੀ ਗਏ ਆ, ਸ਼ਹੀਦੀ ਬਾਟਾ ਛਕ ਚੁੱਕੇ ਆ। ਉਸ ਵੇਲੇ ਬਚਨ ਵੀ ਕਿਹਾ, ਤਾਂ ਉਸ ਵੇਲੇ ਉਹ ਸਿੱਖ ਨੇ ਉੱਠ ਕੇ ਕਿਹਾ, ਖਾਲਸਾ ਜੀ ਘਬਰਾਉਣ ਦੀ ਲੋੜ ਨਹੀਂ। ਉਹ ਕਹਿੰਦਾ ਕਿ ਤਤ ਖਾਲਸਾ ਰਹਿ ਗਿਓ, ਗਇਓ ਸੋ ਖੋਟ ਗਵਾਏ। ਉਹ ਖੋਟ ਦੱਸਿਆ ਉਹਨੇ, ਕਿਹਾ ਜਿਹੜੀ ਜਾ ਕੇ ਕੀਤਾ ਉੱਥੇ ਲਾਹੌਰ 'ਚ, ਪਹਿਲਾਂ 1761 'ਚ ਕੀਤਾ ਸੀ, ਹੁਣ ਉਹਨੇ 1762 'ਚ ਕੀਤਾ। ਜਸ਼ਨ ਕਰਦਾ ਉਹਨੇ ਕਿਹਾ ਵੀ ਗੱਲ ਸੁਣੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮਰਾਠਿਆਂ ਨੂੰ ਐਸੀ ਮਾਰ ਮਾਰੀ ਆ, ਉਹਨਾਂ ਦੇ ਪੁੱਤ ਪੋਤਰੇ ਮੇਰੇ ਨਾਲ ਸ਼ਾਇਦ ਆ ਕੇ ਮੇਰੇ ਪੁੱਤਾਂ ਦੇ ਸਾਹਮਣੇ ਖਲੋ ਜਾਣ, ਪਰ ਮੈਂ ਸਿੱਖਾਂ ਨੂੰ ਐਸਾ ਮਾਰ ਕੇ ਆਇਆ, ਇਹਨਾਂ ਦੇ ਪੁੱਤ ਪੋਤਰੇ ਵੀ ਮੇਰੇ ਸਾਹਮਣੇ ਨਹੀਂ ਖਲੋ ਸਕਣਗੇ। ਇਹ ਗੱਲ ਕਹੀ ਉਹਨੇ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਦੀ ਰਗਾਂ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲਾਲਾਂ ਦਾ ਖੂਨ ਆ, ਇਹਨਾਂ ਨੂੰ ਤੂੰ ਨਹੀਂ ਦੱਬ ਸਕਦਾ।
ਇਹ ਨਹੀਂ ਮੰਨਦੇ ਇਸ ਮੌਤ ਦੀ, ਇਸ ਮੌਤ ਨੂੰ ਇਹ ਮੰਨਦੇ ਹੀ ਨਹੀਂ ਹੈਗੇ। 3 ਮਹੀਨੇ ਬਤੀਤ ਨਹੀਂ ਸੀ ਹੋਏ, ਇਹਦਾ ਜਰਨੈਲ ਸੀ ਵੈਦ ਖਾਨ, ਜਿਹੜਾ ਸਰਹੰਦ ਦਾ ਮਾਲਕ ਸੀ। ਸਿੰਘਾਂ ਨੇ ਸਰਹੰਦ 'ਤੇ ਜਾ ਕੇ ਕਬਜ਼ਾ ਕਰ ਲਿਆ ਸੀ ਤੇ ਉਹਨੂੰ ਜਾ ਕੇ ਉਹਨੂੰ ਬੰਦੀ ਬਣਾ ਲਿਆ ਸੀ, ਮਾਰ ਦਿੱਤਾ ਸੀ ਉਹਨੂੰ ਜਾਂ ਭਜਾ ਦਿੱਤਾ ਸੀ, ਇੱਦਾਂ ਕਰਕੇ ਮਿਲਦਾ। ਜਦੋਂ ਇਹਨੂੰ ਖਬਰ ਮਿਲੀ ਸੀ ਤੇ ਕੰਨਾਂ 'ਚ ਉਂਗਲੀਆਂ ਪਾਉਂਦਾ ਸੀਗਾ ਵੀ 3 ਮਹੀਨਿਆਂ ਦੇ ਵਿੱਚ ਮੈਂ ਤੇ ਇਹ ਸੋਚਦਾ ਸੀ ਵੀ ਇਹ ਲੋਕ ਹੁਣ ਮੇਰਾ ਮੁਕਾਬਲਾ ਹੀ ਨਹੀਂ ਕਰ ਸਕਣਗੇ, ਕਦੀ ਮੇਰੇ ਸਾਹਮਣੇ ਆ ਹੀ ਨਹੀਂ ਸਕਣਗੇ। ਕੋਈ 2-3 ਮਹੀਨਿਆਂ, 4-5 ਮਹੀਨਿਆਂ ਦੇ ਵਿੱਚ ਵਿੱਚ ਹੀ ਫਿਰ ਇਹਨਾਂ ਨੇ ਆ ਕੇ ਕਾਮਯਾਬ ਹੋ ਗਏ। ਤਾਂ ਇਸ ਪ੍ਰਕਾਰ ਕਿਸ ਮਿੱਟੀ ਦੇ ਬਣੇ ਆ, ਇਸ ਪ੍ਰਕਾਰ ਦੇ ਇਹਦੇ ਮਨ ਵਿੱਚ ਇਹ ਵਿਚਾਰ ਆਉਂਦੀ ਸੀਗੀ। ਇੱਦਾਂ ਦੀ ਇਹ ਇਸ ਦਿਨ, ਅੱਜ ਦੇ ਦਿਨ ਇਹ ਬਹੁਤ ਵੱਡਾ ਘੱਲੂਘਾਰਾ ਜਿਹੜਾ ਇਹ ਵਾਪਰਿਆ ਸੀ। 20-25 ਹਜ਼ਾਰ, 30 ਹਜ਼ਾਰ ਦਾ ਇੱਕਦਮ ਸ਼ਹੀਦ ਹੋ ਜਾਣਾ, ਤੁਸੀਂ ਇਮੈਜਿਨ ਕਰੋ, ਅਤੇ ਫਿਰ ਵੀ ਚੜ੍ਹਦੀ ਕਲਾ ਵਿੱਚ ਰਹਿਣਾ। ਇਹਨਾਂ ਘੱਲੂਘਾਰਿਆਂ ਵਿੱਚੋਂ ਕੌਮ ਨਿਕਲੀ, ਜਿਹੜੇ ਲੋਕ ਤਬਾਹੀ ਕਰਨੀ ਚਾਹੁੰਦੇ ਸੀ ਨਹੀਂ ਕਰ ਸਕੇ, ਉਹ ਤਲਵਾਰ ਨਾਲ ਨਹੀਂ ਮਾਰ ਸਕੇ ਸਾਨੂੰ। ਤੋ ਇਸ ਪ੍ਰਕਾਰ ਜਦੋਂ ਕਿ ਨਾਅਰਾ ਚੱਲਿਆ ਹੋਇਆ ਸੀ ਕਿ ਮੰਨੂ ਤੇਰੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸੁਆਣੇ ਹੋਏ। ਤੋ ਇਹ ਧਾਰਨਾ ਸੀ ਉਦੋਂ ਸਾਡੇ ਅੰਦਰ ਜਜ਼ਬਾਤ ਸੀਗੇ, ਇਹ ਵਿਚਾਰਧਾਰਾ ਸੀ ਸਾਡੇ ਮਨ 'ਚ ਚੱਲਦੀ। ਤੋ ਉਹ ਸਤਿਗੁਰੂ ਸਾਹਿਬ ਜੀ ਨੇ ਉਸ ਵਿਚਾਰਧਾਰਾ ਨੂੰ ਬੂਰ ਪਾਇਆ, ਤੁਹਾਡੇ ਉਸ ਬਲ ਨੂੰ ਬੂਰ ਪਾਇਆ ਮਹਾਰਾਜ ਨੇ। ਇਸ ਪ੍ਰਕਾਰ ਇਹ ਵੱਡਾ ਘੱਲੂਘਾਰਾ ਵਾਪਰਿਆ, ਜਿਹਨੂੰ 1762 ਦਾ ਆਪਾਂ ਜ਼ਿਕਰ ਕਰਦੇ ਹਾਂ, ਜਿਹਦੇ ਵਿੱਚ ਭਾਈ ਤਾਰੂ ਸਿੰਘ ਦੇ ਪਿਤਾ ਭਾਈ ਜੋਧਾ ਸਿੰਘ ਜੀ ਵੀ ਇਹਦੇ ਵਿੱਚ ਹੀ ਸ਼ਹੀਦ ਹੋਏ ਸੀਗੇ। ਬੇਅੰਤ ਗੁਰੂ ਕੇ ਸਿੱਖ ਇੱਥੇ ਸ਼ਹੀਦ ਹੋਏ, ਪਰ ਗੁਰੂ ਕਾ ਖਾਲਸਾ ਚੜ੍ਹਦੀ ਕਲਾ 'ਚ ਰਿਹਾ। ਉਹਨਾਂ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ, ਜਿਨ੍ਹਾਂ ਨੇ ਇਹ ਖਾਲਸਾ ਪੰਥ ਦੀ ਇਹ ਸ਼ਾਨੋ ਸ਼ੌਕਤ ਲਈ ਅਤੇ ਖਾਲਸਾ ਪੰਥ ਦੇ ਜਿੰਦ ਜਾਨ ਵਾਸਤੇ ਤੇ ਮਜਲੂਮਾਂ ਤੇ ਦੀਨਾਂ ਦੀ ਰੱਖਿਆ ਕਰਦਿਆਂ ਹੋਇਆਂ ਜ਼ਾਲਮਾਂ ਦਾ ਮੁਕਾਬਲਾ ਕਰਦਿਆਂ ਸ਼ਹੀਦੀ ਬਾਟਾ ਛਕਿਆ। ਉਹਨਾਂ ਸਮੂਹ ਸ਼ਹੀਦਾਂ ਨੂੰ ਬਹੁਤ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ। ਅੱਜ ਭਾਵੇਂ ਉੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਉੱਥੇ ਅਸਥਾਨ ਬਣਾਇਆ ਆ। ਜਦੋਂ ਕਿਤੇ ਸਮਾਂ ਮਿਲੇ ਤਾਂ ਜ਼ਰੂਰ ਪਰ ਜ਼ਰੂਰ ਦਰਸ਼ਨ ਕਰਿਓ। ਕੁੱਪਰਹੇੜੀ ਸ਼ਹੀਦਾਂ ਦੀ ਯਾਦ ਬਣੀ ਹੋਈ ਹੈ। 30-35 ਕਿਲੋਮੀਟਰ ਤੱਕ ਗੁਰੂ ਕੇ ਸਿੰਘਾਂ ਦੇ ਸਰੀਰ ਖਿਲਰੇ ਹੋਏ ਸੀਗੇ ਉਦੋਂ। ਇੱਦਾਂ ਜੰਗ, ਬਹੁਤ ਭਾਰੀ ਜੰਗ ਮੱਚਿਆ ਸੀ ਇਹ। ਅੰਮ੍ਰਿਤ ਵੇਲੇ ਤੋਂ 1:30 ਵਜੇ ਤੋਂ 3 ਵਜੇ ਤੋਂ ਸ਼ੁਰੂ ਹੋਇਆ ਹੋਇਆ ਜੰਗ ਸ਼ਾਮ ਦੇ 7 ਵਜੇ ਤੱਕ ਚੱਲਦਾ ਰਿਹਾ। ਤੋ ਇੰਨੇ ਸਮੇਂ ਤੱਕ ਗੁਰੂ ਕੇ ਸਿੰਘ ਮੁਕਾਬਲਾ ਕਰਦੇ ਰਹੇ। ਧੰਨ ਹੈ ਗੁਰੂ ਕੇ ਸਿੱਖ, ਤੋ ਕੁਰਬਾਨ ਜਾਈਏ ਗੁਰੂ ਕੇ ਖਾਲਸੇ ਤੋਂ, ਐਸੀਆਂ ਗੁਰੂ ਕੇ ਸਿੱਖਾਂ ਨੇ ਤੇਗਾਂ ਮਾਰੀਆਂ। ਇਹ ਅੱਜ ਦਿਨ ਆ ਜਿਹਦੇ ਬਾਬਤ ਦਾਸ ਨੇ ਆਪ ਜੀ ਨਾਲ ਵਿਚਾਰ ਕੀਤੀ। ਸੋ ਬਹੁਤ ਬਹੁਤ ਪ੍ਰਣਾਮ ਤੇ ਇਸ ਪ੍ਰਕਾਰ ਕਰੋੜਾਂ ਵਾਰ ਨਮਸਕਾਰ। ਤੇ ਬਾਣੀ ਦੀ ਇਸ ਪੰਕਤੀ ਨਾਲ ਮੈਂ ਇਸ ਵਿਚਾਰ ਨੂੰ ਸਮਾਪਤ ਕਰਦਾ ਕਿ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਤੇ ਕਬਹੂ ਨਾ ਛਾੜੈ ਖੇਤ। ਤੋ ਇਸ ਪ੍ਰਕਾਰ ਦੇ ਉਹ ਸੂਰਮੇ ਕੋਟੀ ਕੋਟੀ ਨਮਨ ਕਰਦੇ ਉਹਨਾਂ ਨੂੰ, ਪ੍ਰਣਾਮ ਕਰਦੇ ਹਾਂ ਸ਼ਹੀਦਾਂ ਨੂੰ। ਤੋ ਇਹਨਾਂ ਤੋਂ ਇਹ ਵੀ ਜੀਵਨ ਵਿੱਚ ਆਪਾਂ ਦੇਖਦੇ ਹਾਂ, ਛੋਟੀ ਜਿਹੀ ਗੱਲ ਤੇ ਕਈ ਵਾਰੀ ਆਪਾਂ ਘਬਰਾ ਵੀ ਜਾਂਦੇ ਹਾਂ ਕਿ ਹੁਣ ਕੀ ਹੋਊਗਾ, ਕੀ ਹੋ ਗਿਆ। ਪਰ ਮੈਂ ਹੈਰਾਨ ਹਾਂ ਉਹਨਾਂ ਦੇ ਹੌਸਲੇ ਤੋਂ। ਉਹਨਾਂ ਦੇ ਹੌਸਲੇ ਸਦਾ ਬੁਲੰਦ ਰਹੇ। ਉਸੇ ਵੇਲੇ ਅਗਲਿਆਂ ਨੇ ਖਲੋ ਕੇ ਕਹਿ ਦਿੱਤਾ ਕਿ ਤਤ ਖਾਲਸਾ ਰਹਿ ਗਿਓ, ਗਇਓ ਸੋ ਖੋਟ ਗਵਾਏ। ਅਸੀਂ ਤੱਤ ਰਹਿ ਗਏ ਹਾਂ, ਸੋਨਾ ਰਹਿ ਗਿਆ, ਸ਼ੁੱਧ ਰਹਿ ਗਏ ਹਾਂ, ਆਪਣਾ ਮਨ ਕਦੇ ਥੱਲੇ ਡਿੱਗਣ ਨਹੀਂ ਦਿੱਤਾ, ਕੁਰਬਾਨ ਜਾਈਏ। ਤੋ ਇਸ ਕਰਕੇ ਇਹਨਾਂ ਤੋਂ ਇਹ ਸਿੱਖਿਆ ਵੀ ਪ੍ਰਾਪਤ ਹੁੰਦੀ ਇਸ ਘੱਲੂਘਾਰੇ ਤੋਂ। ਕੌਮ ਘੱਲੂਘਾਰੇ ਵਿੱਚ ਦੀ ਗੁਜ਼ਰੀ ਆ, ਪਰ ਕਿਤੇ ਵੀ ਆਪਣਾ ਮਨੋਬਲ ਉਹਨਾਂ ਡਿੱਗਣ ਨਹੀਂ ਦਿੱਤਾ, ਆਪਣਾ ਮਨ ਨਹੀਂ ਡੋਲਣ ਦਿੱਤਾ, ਕਿਉਂਕਿ ਜੇ ਮਨ ਡਿੱਗ ਜਾਵੇ ਤਾਂ ਆਪੇ ਡਿੱਗ ਜਾਂਦਾ। ਹੌਸਲੇ ਪਸਤ ਰੱਖੇ ਆਪਣੇ, ਹੌਸਲੇ ਚੜ੍ਹਦੀ ਕਲਾ 'ਚ ਰੱਖੇ, ਪਸਤ ਨਹੀਂ ਹੋਣ ਦਿੱਤੇ। ਤੋ ਐਸੇ ਗੁਰੂ ਕੇ ਸਿੱਖਾਂ ਤੋਂ ਕੁਰਬਾਨ ਜਾਈਏ, ਬਲਿਹਾਰ ਜਾਈਏ, ਮਹਾਰਾਜ ਕਿਰਪਾਲਤਾ ਕਰਨ। ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਹੀ ਇਹ ਬਚਨ ਕਿਹਾ ਕਿ ਦੇ ਸ਼ਿਵਾ ਬਰ ਮੋਹਿ ਅਹੇ, ਸ਼ੁਭ ਕਰਮ ਅੰਤੇ ਕਬਹੂ ਨਾ ਟਰੂੰ, ਨਾ ਡਰੂੰ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਔਰ ਸਿੱਖ ਹੂੰ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤਉ ਉਚਰੂੰ, ਜਬ ਆਪ ਕੀ ਔਦ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੂ। ਤੋ ਸਤਿਗੁਰੂ ਸਾਹਿਬ ਜੀ ਨੂੰ ਚਰਨਾਂ 'ਚ ਨਮਸਕਾਰ, ਮਹਾਰਾਜ ਸਾਹਿਬ ਕਿਰਪਾਲਤਾ ਕਰਨ ਜੀ। ਤੋ ਇੱਥੇ ਦਾਸ ਆਪਣੀ ਬਾਣੀ ਨੂੰ ਸੰਕੋਚ ਕਰਦਾ ਇੱਥੇ ਇਹ ਘੱਲੂਘਾਰੇ ਦੇ ਸੰਬੰਧ ਵਿੱਚ। ਕੋਈ ਹੋਰ ਇਹਦੇ ਉੱਤੇ ਵਿਚਾਰ ਆਪ ਜੀ ਨੇ ਦੇਣੀ ਹੋਵੇ ਤੇ ਦੇ ਸਕਦੇ ਹੋ। ਮੈਂ ਨਮਸਕਾਰ ਕਰਕੇ ਇੱਥੇ ਹੀ ਵਿਚਾਰ ਰੋਕਦਾ ਜੀ। ਰਹੋ ਵਿਚਾਰ ਤੇ ਦਾਸ ਦੀ ਭੁੱਲ ਚੁੱਕ ਦੀ ਖਿਮਾ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।